ਸੂਏ ਵਿੱਚ ਪਿਆ ਪਾੜ, ਕਣਕ ਦੀ ਫਸਲ ਹੋਈ ਬਰਬਾਦ। ਅੱਜ ਦਿਨ ਸੋਮਵਾਰ ਅਠਾਰਾਂ ਦਸੰਬਰ ਸਵੇਰੇ ਛੇ ਵਜੇ ਦੇ ਕਰੀਬ ਰੱਲਾ ਤੋਂ ਤਾਮਕੋਟ ਜਾ ਰਹੇ ਸੂਏ ਵਿੱਚ ਪਾੜ ਪੈ ਗਿਆ, ਜਿਸ ਨਾਲ ਭਾਰੀ ਮਾਤਰਾ ਵਿੱਚ ਕਣਕ ਦੀ ਫਸਲ ਬਰਬਾਦ ਹੋਈ ਤੇ ਵਾਹਣਾਂ ਵਿੱਚ ਭਰਿਆ ਰੇਕ। ਕਿਸਾਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸੂਏ ਦੀ ਸਫਾਈ ਨਹੀਂ ਹੋਈ, ਜਿਸ ਨਾਲ ਫਸਲਾਂ ਦਾ ਭਾਰੀ ਨੁਕਸਾਨ ਹੋਇਆ ਹੈ। ਕਿਸਾਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਕੀਤੀ ਮੰਗ।
ਆਪਣਾ ਬਾਈ ਦਸ ਕੁ ਕਿੱਲੇ ਤਾਂ ਆਪਣੇ ਸੀਗੇ ਤੇ ਬਾਕੀ ਕਾਫੀ ਏਰੀਆ ਦੇ ਵਿੱਚ ਫੈਲ ਗਿਆ ਇੱਧਰ।
ਹੂੰ ਹੂੰ
ਤਾਮਕੋਟ ਦਾ
ਤਾਮਕੋਟ ਤਾਮਕੋਟ ਦੀ ਹੱਦ ਦੇ ਨਾਲ ਲੱਗ ਗਿਆ ਸਮਝ ਲਓ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਤੁਹਾਡਾ?
ਨੁਕਸਾਨ ਤਾਂ ਬਹੁਤ ਆ ਤੇ ਆਹ ਰੇਗ ਰੂਗ ਲਾ ਲਓ, ਰੇਗ ਨਾਲ ਵਾਹਣ ਖਰਾਬ ਹੁੰਦੇ ਆ ਹਨਾ। ਹਾਂ
ਰੇਕ ਕਿੰਨੀ ਕੁ ਚੜ ਗਈ ਫਿਰ ਇਹ ਹੁਣ ਅੰਦਰ ਵਾਹਣਾਂ ਦੀ ਗੱਲ
ਪੰਜ ਸੱਤ ਕਿੱਲੇ ਦਾ ਰੇਕ ਨਾਲ ਜੀ,
ਹਾਂ, ਕਾਫੀ ਜ਼ਿਆਦਾ ਰੇਗ ਚੜ੍ਹ ਗਈ।
ਕਰੀਏ?
ਪੰਜ ਸੱਤ ਕਿੱਲਿਆਂ 'ਚ ਬਾਗੀ ਵਾਹਣ ਸਮਾਰਨੇ ਪੈਣਗੇ।
ਹਾਂ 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 ਪੰਜ ਸੱਤ ਕਿੱਲਿਆਂ ਦੇ ਵਿੱਚ ਰੇਗ ਵਗ ਗਈ।
ਕੀ ਕੀ ਲੱਗਦਾ ਕਾਰਨ ਕੀ ਸੀ ਇਹਦਾ, ਕਿਵੇਂ ਟੁੱਟ ਗਿਆ?
ਕਾਰਨ ਤਾਂ ਸਫਾਈ ਨਹੀਂ ਹੋਈ ਇਹਦੀ ਪਹਿਲਾਂ।
ਸਫਾਈ ਨਹੀਂ ਹੋਈ ਟਾਈਮ ਤੇ।
ਸਫਾਈ ਦੇ ਕਾਰਨ ਮਤਲਬ ਇਹਦੇ ਵਿੱਚ ਬੂਟੇ ਟਾਹਲੀਆਂ ਵਗੈਰਾ ਹਰੀਆਂ ਹੋ ਗਈਆਂ ਸੀ ਸਾਈਡਾਂ 'ਤੇ ਹੈ ਨਾ, ਸੜਕੜਾ, ਅਤੇ ਉਹਦਾ ਕਰਕੇ ਮਸ਼ੀਨ ਨੇ ਉਹਦੀਆਂ ਜੜ੍ਹਾਂ ਖਿੱਚਤੀਆਂ।
ਹੂੰ। ਅੱਛਾ।
ਹਾਂ, ਅਤੇ ਉਹਦੇ ਨਾਲ ਇੱਟਾਂ ਪੱਟੀਆਂ ਗਈਆਂ, ਨਾਲੇ ਜ਼ਿਆਦਾ ਉਹ ਹੋ ਗਿਆ ਥੋਥਾ ਕੰਮ।
ਆ ਗਿਆ ਮਹਿਕਮਾ ਮੈਨੂੰ ਲੱਗਦਾ
ਹੂੰ।
ਅੱਛਾ, ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਹੈ ਬਸ ਪ੍ਰਸ਼ਾਸਨ ਨੂੰ ਇਹ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈਗਾ।
ਮਾਮਜਾ,
ਹੂੰ
ਹਾਂ।
ਬਾਕੀ ਮਾਮਜਾ ਮਰ ਗਿਆ ਸਾਨੂੰ ਖਰਚ ਬਹੁਤ ਹੋ ਗਿਆ ਜੀ। ਪੰਜ ਸੱਤ ਕਿੱਲੇ ਦਾ ਰੇਕ ਨਹੀਂ ਖਰਾਬ ਕਰਤੇ ਤੇ ਕਣਕ ਤਾਂ ਮੈਨੂੰ ਲਾ ਸੈਂਕੜੇ ਏਕੜਾਂ 'ਚ ਹੀ ਗਈ, ਨਾ ਇਹ ਤਾਮਕੋਟ ਦੀ ਨਾ ਰੱਲੇ ਦੀ।
ਹੂੰ ਹੂੰ
ਵੈਸੇ ਰੱਲੇ ਦੇ ਰਕਬੇ ਟੁੱਟਿਆ ਚਰਨਪ੍ਰੀਤ ਦੇ ਤੇ ਮਲਕੀਤ ਦੇ ਬਾਣ 'ਚ।
ਹੂੰ ਕਾਰਨ ਕੀ ਸੀ?
ਕਾਰਨ ਤਾਂ ਸਫਾਈ ਨਹੀਂ ਹੋਈ ਜੀ ਟਾਈਮ ਤੇ। ਜੇ ਟਾਈਮ ਤੇ ਸਫਾਈ ਹੁੰਦੀ, ਜੜਾਂ ਜੁੜਾਂ ਵੱਡੀਆਂ ਹੋਈਆਂ ਬੂਟਿਆਂ ਦੀਆਂ, ਟਾਹਲੀਆਂ ਟੁੱਲੀਆਂ ਹੋਈਆਂ ਖੜੀਆਂ ਹੋਈਆਂ, ਉਹ ਕਿਤੇ ਖੱਡਾਂ ਨਾਲ ਮਿਲ ਗਈਆਂ ਇੱਧਰਲੀਆਂ ਬਾਹਰਲੀਆਂ ਨਾਲ ਜੁਗਾਂ ਦੀਆਂ ਨਾਲ। ਤੇ ਰਾਤ ਨੂੰ ਅਚਨਚੇਤ ਪਾਣੀ ਆ ਗਿਆ, ਕੰਟਰੋਲ ਹੋਇਆ ਨਹੀਂ।
ਹੂੰ ਮੰਗ ਕੀ ਕਰਦੇ?
ਤੇ ਫ- ਫੱਟਾਂ ਦੀ ਮੁਰੰਮਤ ਹੁੰਦੀ ਸੀ, ਉਹ ਪਹਿਲਾਂ ਕਰਨੀ ਚਾਹੀਦੀ ਸੀ ਜਾਂ ਚੱਕਣੇ ਹੋਣੇ ਚਾਹੀਦੇ ਸਾਰੇ ਚਾਰ ਚੁਫੇਰੇ।
ਹੂੰ
ਜ਼ਿਆਦਾ ਵਹਾਅ ਕਰਕੇ ਪ੍ਰੈਸ਼ਰ ਪੈ ਕੇ ਕਿਤੇ ਨੂੰ ਪਾਣੀ ਨੂੰ ਥਾਂ ਮਿਲ ਗਿਆ ਤੇ ਨੁਕਸਾਨ ਹੋ ਗਿਆ ਜੀ। ਬਾਕੀ ਤਾਂ ਪੰਜ ਸੱਤ ਕਿੱਲੇ ਦਾ ਰੇਗ ਨਹੀਂ ਭਰਤੇ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਪੰਜ ਸੱਤ ਕਿੱਲਿਆਂ ਦਾ।
ਕੀ ਮੰਗ ਕੀ ਕਰਦੇ ਹੋ?
ਮੰਗ ਜੀ ਮੁਆਵਜ਼ਾ, ਨਹੀਂ ਤਾਂ ਰੇਗ ਵਾਲੇ ਨੂੰ ਵੱਧ ਮੁਆਵਜ਼ਾ ਤੇ ਕਣਕ ਵਾਲਿਆਂ ਦਾ ਜਿਹੜੀ ਫਸਲ ਸਾਲ ਭਰ ਦੀ ਮਰ ਗਈ, ਖਰਚ ਹੋ ਚੁੱਕਿਆ ਸਾਰਾ, ਦਵਾਈਆਂ ਤੋਂ ਲੈ ਸ- ਕਣਕ ਆਹ ਸਪਰੇਹਾਂ ਤੋਂ ਲਾ ਸਾਰਾ ਕੁਝ ਖਰਚ ਹੋ ਚੁੱਕਿਆ, ਡੀ ਏ ਪੀ ਵੀ, ਪਾਣੀ ਵੀ ਲੱਗ ਗਿਆ, ਰੇਹ ਵੀ ਪੈ ਗਈ, ਯੂਰੀਆ ਵੀ ਪੈ ਗਈ। ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ ਸਭ ਨੂੰ।